Vlog Veerpal Kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਲਓ ਜੀ, ਅੱਜ ਆਪਾਂ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ, ਤੁਹਾਨੂੰ ਦਿਖਾਉਣੀ ਆ। ਤੇ ਆਪਾਂ ਜਾਣਾ ਸੀਗਾ ਸ਼ਹਿਰ, ਚੱਲੇ ਸੀਗੇ, ਸਾਨੂੰ ਤੁਹਾਨੂੰ ਪਤਾ ਵੀ ਸ਼ਹਿਰ ਬਾਘਾ ਪੁਰਾਣਾ ਲੱਗਦਾ ਹੈਗਾ। ਤੇ ਵੈਸੇ ਖਾਸ ਤਾਂ ਨਹੀਂ ਕੋਈ ਚੀਜ਼ ਸੀਗੀ, ਇੱਕ ਤਾਂ ਟੋਪੀਆਂ, ਵੈਸੇ ਮੈਨੂੰ ਤਾਂ ਆਪਦੇ ਕੰਮ ਸੀਗਾ। ਤੇ ਆਪਾਂ ਦੋ ਟੋਪੀਆਂ ਕਿਸੇ ਨੇ ਆਪਾਂ ਤੋਂ ਆਰਡਰ ਕਰਵਾਈਆਂ ਗਾ, ਤੇ ਮੈਂ ਕਿਹਾ ਚੱਲ ਨਾਲੇ ਆਪਾਂ ਉਹ ਫੜਾ ਆਵਾਂਗੇ। ਕੋਰੀਅਰ ਤਾਂ ਹੋਰ ਵੀ ਕਰਵਾਉਣੇ ਸੀਗੇ, ਫਿਰ ਉਹਨਾਂ ਦਾ ਹਜੇ ਗੂਗਲ ਡਨ ਨਹੀਂ ਪੇ ਹੋਇਆ ਗਾ, ਤੇ ਤਾਂ ਫਿਰ ਆਪਾਂ ਉਸ ਨੂੰ ਅਜੇ ਨਹੀਂ ਦਿਖਾਉਂਦੇ ਗੇ ਵੀ ਕੀ ਕੁਛ ਆ ਉਹ। ਤੇ ਇਹ ਹੈਗਾ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਜਿਹੜਾ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਇਆ ਸੀ ਨਾ। ਦੇਖੋ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੋਇਆ, ਬਹੁਤ ਸੋਹਣਾ, ਕਿਉਂਕਿ ਉਦੋਂ ਵੀ ਮੈਂ ਦੀਵਾਲੀ ਦੀਆਂ ਸਫਾਈਆਂ ਕਰਕੇ ਤੇ ਆਪਾਂ ਦੀਵਾਲੀ 'ਚ ਹੀ ਰਹਿ ਗਏ ਹਨਾ, ਕੰਮ ਧੰਦਿਆਂ 'ਚ, ਕੱਪੜੇ ਸਿਲਾਈ ਕਰਨ 'ਚ। ਤੇ ਮੈਂ ਤੁਹਾਨੂੰ ਪੂਰੀ ਵੀ ਇੱਕ ਵੇਲ ਪਾ ਕੇ ਡਿਜ਼ਾਈਨ ਵਗੈਰਾ ਦੱਸਿਆ ਸੀ ਵੀ ਤੁਸੀਂ ਡਿਜ਼ਾਈਨ ਦੇਖੋ, ਤੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਇਆ ਸੀ। ਦੇਖੋ ਜੀ, ਬਣ ਕੇ ਇਸ ਤਰ੍ਹਾਂ ਆ ਗਿਆ, ਬਹੁਤ ਸੋਹਣਾ ਬਣਿਆ ਗਾ। ਤੇ ਇਸ ਤਰ੍ਹਾਂ ਆਪਾਂ ਮੋਢਿਆਂ ਦੀ ਕਾਟ ਪਾ ਲਈ ਤੇ ਇਸ ਤਰ੍ਹਾਂ ਆਪਾਂ ਬਲਾਊਜ਼ ਆ। ਕੋਈ ਗੱਲ, ਜਦੋਂ ਆਪਾਂ ਬਣ ਕੇ ਤਿਆਰ ਹੋਇਆ ਤੁਹਾਨੂੰ ਫੇਰ ਵੀ ਜ਼ਰੂਰ ਦਿਖਾਵਾਂਗੇ। ਦੇਖੋ ਜੀ, ਇਹ ਡਿਜ਼ਾਈਨ ਮੈਂ ਤੁਹਾਨੂੰ ਦਿਖਾਇਆ ਸੀ ਵੀ ਦੋ ਤੋਂ ਇੱਕ ਇੱਕ ਕਰਕੇ ਉੱਤੇ ਵਲ ਪਾ ਕੇ ਬਣਾਉਣਾ ਵਾ। ਕੋਈ ਗੱਲ ਨਹੀਂ, ਜੇ ਤੁਹਾਨੂੰ ਨਾ ਵੀ ਸਮਝ ਆਈ, ਆਪਾਂ ਦੁਬਾਰਾ ਜਦੋਂ ਕਿਸੇ ਡਿਜ਼ਾਈਨ 'ਚ ਪਾਇਆ ਤੁਹਾਨੂੰ ਫੇਰ ਦਿਖਾਵਾਂਗੇ। ਲਓ, ਤੇ ਬਹੁਤ ਸੋਹਣਾ ਲੱਗਿਆ। ਪਹਿਲਾਂ ਮੈਨੂੰ ਵੀ ਹੋਰ ਹੀ ਤਰ੍ਹਾਂ ਦੇ ਲੱਗਿਆ ਵੀ ਇਸ ਤਰ੍ਹਾਂ, ਕਿਉਂਕਿ ਵੀ ਵਰਧਮਾਨ ਦੀ ਪਸ਼ਮ ਕਰਕੇ ਤੇ ਪਰ ਕੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਦੇਖੋ ਜੀ, ਤੁਸੀਂ ਵੀ ਜ਼ਰੂਰ ਪਾਇਓ, ਜਾਕਟ 'ਚ ਪਾਇਓ, ਕੋਟੀ 'ਚ ਪਾਇਓ, ਜੈਂਟਸ ਸਵਾਟਰ 'ਚ ਪਾਇਓ। ਜੈਂਟਸ ਸਵਾਟਰ 'ਚ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਇਹ। ਨਾਲੇ ਬਹੁਤ ਸੌਖਾ ਤੇ ਵਧੀਆ ਆਸਾਨ ਤਰੀਕੇ ਨਾਲ ਬਣਿਆ ਜਾਂਦਾ। ਤੇ ਇਹਦਾ ਮੂਹਰਲਾ ਫਰੰਟ ਆਪਾਂ ਬਣਾ ਰਹੇ ਹਾਂ ਤੁਹਾਨੂੰ, ਇਹ ਤੁਹਾਨੂੰ ਕੋਈ ਗੱਲ ਨਹੀਂ, ਆਪਾਂ ਫਿਰ ਦਿਖਾਵਾਂਗੇ। ਲਓ ਜੀ, ਇਹ ਬਟਨ ਪੱਟੀ ਵਾਲਾ ਆਪਾਂ ਬਣਾਉਣ ਲੱਗੇ ਹਾਂ ਬਲਾਊਜ਼। ਇਹ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ ਬਟਨ ਪੱਟੀ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਈ ਜਾਂਦਾ ਹੈ। ਲਓ ਜੀ, ਇੱਧਰਲਾ ਪਾਸਾ ਪੂਰਾ ਹੋ ਗਿਆ ਤੇ ਫਿਰ ਆਪਾਂ ਇਹ ਕਰੋਸ਼ੀਆ ਕਰਾਂਗੇ ਆਹ ਚੀਜ਼ ਤੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਤੇ ਇਹ ਆਪਾਂ ਕਰਵਾਉਣ ਲੱਗੇ ਸੀ ਕੋਰੀਅਰ ਟੋਪੀਆਂ। ਲੈ ਤੁਹਾਨੂੰ ਦੁਬਾਰਾ ਫਿਰ ਦਿਖਾ ਦਿੰਦੇ ਹਾਂ। ਦੇਖੋ ਜੀ, ਚੰਗੀ ਤਰ੍ਹਾਂ ਨੇੜੋਂ ਤੋਂ ਦਿਖਾਉਂਦੇ ਆ। ਇਹ ਆਪਾਂ ਟੋਪੀਆਂ ਕੋਰੀਅਰ ਕਰਵਾਉਣੀਆਂ ਨੇ, ਮੈਂ ਕਿਹਾ ਤੁਹਾਨੂੰ ਦਿਖਾਵਾਂ। ਤੇ ਆਪਣੀ ਪਤਾ, ਇੱਕ ਮਿੰਟ ਰੁਕ। ਦੇਖੋ ਜੀ, ਇਹ ਆਪਾਂ ਤੁਹਾਨੂੰ ਦਿਖਾਈਆਂ ਸੀ ਜਿਹੜੀਆਂ ਟੋਪੀਆਂ ਆਪਾਂ ਬਣਾ ਕੇ ਰੈਡੀ ਕੀਤੀਆਂ ਹੋਈਆਂ ਗਾ, ਉਹਨਾਂ 'ਚ ਫਿਰ ਵੀਡੀਓ ਦੇਖੀ ਸੀ। ਇਹ ਭੈਣ ਸਵੇਰੇ ਮੈਨੂੰ ਦੱਸਿਆ ਤਾਂ ਸੀਗਾ, ਮੈਂ ਭੁੱਲ ਜਾਂਦੀ, ਯਾਦ ਨਹੀਂ ਹੁੰਦਾ ਕਿ ਇੱਥੋਂ ਕਿਹੜੇ ਸ਼ਹਿਰ ਤੋਂ ਬੋਲਦੇ ਆ। ਦੇਖੋ ਜੀ, ਤੇ ਇਹ ਆਪਾਂ 200 ਰੁਪਈਆ ਰੇਟ ਤੁਹਾਨੂੰ ਦੱਸਿਆ ਵੀ ਆਪਾਂ 200 ਰੁਪਈਆ ਰੇਟ ਲਾਇਆ ਇਹਦਾ ਉਹਨਾਂ ਨੂੰ। ਦੇਖੋ ਜੂੜੇ ਤੋਂ, ਕਿਉਂਕਿ ਐਤਕੀਂ ਕਹੀ ਜਾਂਦੇ ਵੀ ਠੰਡ ਵੀ ਬਹੁਤ ਜ਼ਿਆਦਾ ਪੈਣੀ ਆ, ਤੇ ਇਹ ਚਲੋ ਵਧੀਆ, ਚਲੋ ਜਿਨ੍ਹਾਂ ਕੋਲੇ ਪਹਿਲਾਂ ਚੀਜ਼ ਪਹੁੰਚਦੀ, ਨਾਲ ਜਿੰਨੀ ਕੁ ਆਪਾਂ ਤੋਂ ਬਣਵਾਈ ਜਾਂਦੀ ਆ, ਹਨਾ, ਕਿ ਤੁਹਾਨੂੰ ਪਤਾ ਵੀ ਇਹ ਚੀਜ਼ ਬਣਾ ਕੇ ਵੀ ਅਗਲਾ ਨਹੀਂ ਦਿੰਦਾ ਹੈਗਾ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਭੈਣ ਨੇ ਪਸੰਦ ਕੀਤਾ ਸੀ ਇੱਕ ਸਕਿਨ ਕਲਰ। ਦੇਖੋ ਜੀ, ਜੇ ਤੁਸੀਂ ਬਿਨਾਂ ਜੂੜੇ ਤੋਂ ਬਣਵਾਉਣੀ ਆ ਤੇ ਆਪਣੇ ਕੋਲੇ ਬਿਨਾਂ ਜੂੜੇ ਤੋਂ ਵੀ ਕਿਸੇ ਨੇ ਆਰਡਰ ਕੀਤੀਆਂ, ਆਪਾਂ ਉਹ ਬਣਾਈ ਬੈਠੀ ਆ, ਤੁਹਾਨੂੰ ਦਿਖਾਵਾਂਗੇ ਤੁਹਾਨੂੰ, ਉਹ ਬਿਨਾਂ ਜੂੜੇ ਤੋਂ ਆ, ਤੇ ਉਹ ਵੀ ਤੁਸੀਂ ਬਣਵਾ ਸਕਦੇ ਹੋ, ਕਿਉਂਕਿ ਨਿੱਘੀ ਬਹੁਤ ਹੁੰਦੀ ਆ ਤੇ ਬਹੁਤ ਆਰਾਮਦਾਰੀ ਰਹਿੰਦੀ ਹੈ ਚੀਜ਼ ਦੀ। ਜੂੜਾ ਤੁਸੀਂ ਉਹਨਾਂ ਦੇ ਨਾਲ ਲਾਓ। ਲਓ ਜੀ, ਦੇਖੋ ਬਹੁਤ ਸੋਹਣੀ ਬਣ ਕੇ ਤਿਆਰ ਆ। ਤੁਹਾਨੂੰ ਪਹਿਲਾਂ ਦਿਖਾਈਆਂ ਹੋਈਆਂ ਤੁਹਾਨੂੰ ਇਹ, ਤੇ ਆਪਣੇ ਕੋਲੇ ਹੋਰ ਵੀ ਪਈਆਂ, ਜੇ ਤੁਸੀਂ ਵੀ ਮੰਗਵਾਉਣੀ ਆ ਤੁਸੀਂ ਮੰਗਵਾ ਸਕਦੇ। ਆਪਣੇ ਕੋਲੇ ਪੰਜ ਚਾਰ ਕੁ ਪੀਸ ਪਏ ਆ ਸ਼ਾਇਦ, ਅਜੇ ਦੇਖਣੇ ਪੈਣਗੇ। ਲਓ ਜੀ, ਦੇਖੋ ਜੀ, ਇਹ ਆਪਾਂ ਕੋਰੀਅਰ ਕਰਵਾਉਣ ਲੱਗੇ ਹਾਂ। ਬਲੈਕ ਮੇਰੀ ਚੁੰਨੀ ਤੇ ਬਲੈਕ ਹੀ ਜਾਕਟ ਟੱਕਰ ਦਿੰਦੀ ਆ ਨਾ। ਦੇਖੋ ਜੀ, ਤੇ 2-200 ਰੁਪਈਆ ਰੇਟ ਲੱਗਿਆ ਤੇ 50 ਰੁਪਈਏ ਭੈਣ ਦੇ ਕੋਰੀਅਰ ਚਾਰਜ। ਦੇਖੋ ਕਿ ਉਹਨਾਂ ਨੇ ਸਵੇਰੇ ਆਪਾਂ ਨੂੰ 9 ਵਜੇ ਗੂਗਲ ਪੇ ਡਨ ਕਰਤਾ ਸੀਗਾ ਤੇ ਹੁਣ ਆਪਾਂ ਜਾਂਦੇ ਹਾਂ, ਨਾਲੇ ਆਪਾਂ ਕੋਰੀਅਰ ਕਰਵਾ ਦਾਂਗੇ। ਲਓ ਜੀ, ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ ਗੀਆਂ। ਲਓ ਜੀ, ਆਹ ਦੇਖੋ, ਜਿੱਦਾਂ ਆਪਾਂ ਬਲੌਜ ਬਣਾਈ ਜਾਂਦੇ ਆ ਜੀ, ਇਹ ਇਸ ਤਰ੍ਹਾਂ ਤਿੰਨ ਪਲਾਈ ਪੱਛਮ ਪਿਓਰ ਵਾਲੇ ਪੱਛਮ ਦਾ ਹੁੰਦਾ ਵੀ ਵਧੀਆ ਵਾਲੇ ਪੱਛਮ 'ਚ ਹੁੰਦਾ, ਤੇ ਇਹਨੇ ਬਹੁਤ ਸੋਹਣਾ ਬਣ ਕੇ ਤਿਆਰ ਹੋਣਾ ਸੀ। ਚਲੋ ਅੱਡੋ ਅੱਡੀ ਵਾਲੇ ਦੀ ਡਿਮਾਂਡ ਹੁੰਦੀ ਆ ਨਾ। ਚਲੋ ਜੀ, ਚਲੋ ਜੀ, ਠੀਕ ਆ, ਆਪਾਂ ਵੀਡੀਓ the and ਕਰਨ ਲੱਗੇ। ਤੁਹਾਨੂੰ ਦਿਖਾਤੀਆਂ ਤੁਹਾਨੂੰ ਟੋਪੀਆਂ ਆਪਾਂ, ਤੇ ਇਹ ਟੋਪੀਆਂ ਆਪਾਂ ਕੋਰੀਅਰ ਕਰਵਾਉਣ ਲੱਗੇ। 200 ਇੱਕ ਕੋਟੀ ਦਾ ਜਾਂ ਟੋਪੀ ਦਾ ਆਪਾਂ ਰੇਟ ਲਾਇਆ ਹੈਗਾ, ਤੇ ਤੁਸੀਂ ਵੀ ਮੰਗਵਾਉਣੀਆਂ ਹੋਣ ਤੁਸੀਂ ਮੰਗਵਾ ਸਕਦੇ ਆ। ਆਪਣੇ ਕੋਲ ਪੰਜ ਚਾਰ ਪੀਸ ਅਜੇ ਪਏ ਆ ਤੇ ਕੁਛ ਆਪਣੀਆਂ ਬਣਾਉਣੀਆਂ ਦਿੱਤੀਆਂ ਹੋਈਆਂ ਗਾ। ਲਓ ਜੀ, ਕਿਉਂਕਿ ਮੈਂ ਕਿਹਾ ਚਲੋ ਅੱਜ ਵੀਡੀਓ ਫੇਰ ਰਹਿ ਜਾਣੀ ਹੈ ਨਾ, ਕਿਉਂਕਿ ਵੀਡੀਓ ਫਿਰ ਭੈਣਾਂ ਵੇਟ ਕਰਦੀਆਂ ਵੀ ਤੁਸੀਂ ਵੀਡੀਓ ਨਹੀਂ ਤੁਸੀਂ ਪਾਈ ਹੈਗੀ। ਚਲੋ ਅੱਜ ਅਸੀਂ ਚੱਲੇ ਆ ਜੀ ਸ਼ਹਿਰ ਬਾਘੇ ਪੁਰਾਣੇ, ਤੇ ਨਾਲੇ ਚਲ ਪਾ ਕੋਰੀਅਰ ਕਰਵਾਇਆ ਆਵਾਂਗੇ, ਨਾਲੇ ਮੇਰੇ ਕੰਮ ਧੰਦੇ ਕੰਮ ਨੇ ਆਪਾਂ ਉਹ ਘਰੇ ਆਵਾਂਗੇ। ਚਲੋ ਜੀ, ਤੇ ਠੀਕ ਆ, ਬਣੇ ਰਹੋ ਵੀਡੀਓ ਨੂੰ। ਆਪਾਂ ਫੇਰ ਕਿਸੇ ਦਿਨ ਆਪਾਂ ਸਵੇਰੇ ਜੇ ਕਿਸੇ ਦਾ ਸਮਾਨ ਡਨ ਹੋ ਗਿਆ, ਇਹ ਸਮਾਨ ਤਾਂ ਬਣਿਆ ਪਿਆ, ਮੈਨੂੰ ਗੂਗਲ ਪੇ ਕਰਤਾ, ਤੇ ਕੋਈ ਗੱਲ ਨਹੀਂ, ਆਪਾਂ ਸਵੇਰੇ ਫਿਰ ਤੁਹਾਨੂੰ ਦਿਖਾਵਾਂਗੇ ਉਹ ਕੀ ਕੁਛ ਆ। ਚਲੋ ਜੀ, ਠੀਕ ਆ, ਬਹੁਤ ਧੰਨਵਾਦ ਆਪਣੇ ਜੁੜਨ ਦਾ।